ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel FooD of ਪੰਜਾਬ ਤੇ। ਅੱਜ ਬਣਾਈ ਆ ਜੀ ਘਰੇ ਆਪਾਂ ਨੇ ਰੁਮਾਲੀ ਰੋਟੀ। ਸੋ ਇੱਕ ਸਬਸਕ੍ਰਾਈਬਰ ਦਾ ਆਪਾਂ ਨੂੰ ਆ ਰਿਹਾ ਸੀ ਕਮੈਂਟ ਕਈ ਦਿਨ ਤੋਂ, ਠੀਕ ਹੈ ਜੀ। ਸੋ ਬਿਲਕੁਲ ਸੌਖੇ ਤਰੀਕੇ ਨਾਲ ਲੈ ਕੇ ਆਏ ਆ, ਹੋਮਮੇਡ ਤਰੀਕੇ ਨਾਲ ਆਪਾਂ ਇਹ। ਸੋ ਤੁਸੀਂ ਘਰੇ ਬਿਲਕੁਲ ਸੌਖੇ ਤਰੀਕੇ ਨਾਲ ਕਿੱਦਾਂ ਰੁਮਾਲੀ ਰੋਟੀ ਬਣਾ ਸਕਦੇ ਆ, ਤੁਹਾਨੂੰ ਦੱਸਦੇ ਅੱਗੇ ਵੀਡੀਓ 'ਚ। ਸੋ ਵੀਡੀਓ ਨਾਲ ਬਣੇ ਰਹੋ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਹੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, ਰੁਮਾਲੀ ਰੋਟੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦਾ ਆਪਾਂ ਨੂੰ ਮੈਦਾ, ਠੀਕ ਹੈ ਜੀ। ਇਹਦੀ ਕੁਆਂਟੀਟੀ ਤੁਸੀਂ ਆਪਣੇ ਹਿਸਾਬ ਨਾਲ ਲੈ ਲਿਓ, ਜਿੰਨੀਆਂ ਕੁ ਤੁਸੀਂ ਰੋਟੀਆਂ ਬਣਾਉਣੀਆਂ ਹੋਈਆਂ, ਠੀਕ ਹੈ ਜੀ। ਵੈਸੇ ਤਾਂ ਜਿਹੜੀ ਰੁਮਾਲੀ ਰੋਟੀ ਬਣਾਉਂਦੇ ਆ ਜੀ ਸਾਡੇ ਬੰਦੇ ਜਾਂ ਹਲਵਾਈ ਭਾਈ ਕੋਈ ਵੀ, ਮੈਦੇ ਦੀ ਇਕੱਲੇ ਦੀ, ਠੀਕ ਹੈ ਜੀ, ਇਕੱਲੇ ਮੈਦੇ ਦੀ ਬਣਾਉਂਦੇ ਆ, ਪਰ ਆਪਾਂ ਬਣਾਵਾਂਗੇ ਵਿੱਚ ਥੋੜ੍ਹਾ ਜਿਹਾ ਆਟਾ ਮਿਕਸ ਕਰੂੰਗੇ, ਠੀਕ ਹੈ ਜੀ। ਆਹ ਇੱਕ ਕੌਲੀ, ਡੇਢ ਕੌਲੀ ਮੈਂ ਮੈਦੇ ਦੀ ਲੈ ਲਈ ਤੇ ਆਹ ਹੈਗਾ ਕਣਕ ਦਾ ਆਟਾ, ਥੋੜ੍ਹਾ ਜਿਹਾ ਆਹ ਪਾ ਲੂੰਗੇ ਵਿੱਚ, ਠੀਕ ਹੈ ਜੀ। ਮੰਨ ਲਓ ਜ਼ਿਆਦਾ ਨਹੀਂ ਪਾਉਣਾ ਹੈਗਾ। ਜੇ ਮੰਨ ਲਓ ਆਪਾਂ ਦੋ ਕੌਲੀਆਂ ਮੈਦੇ ਦੀਆਂ ਲੈ ਰਹੇ ਹਾਂ ਤਾਂ ਆਪਾਂ ਨੇ ਅੱਧੀ ਕੌਲੀ ਵਿੱਚ ਆਟੇ ਦੀ ਪਾ ਲੈਣੀ, ਠੀਕ ਹੈ ਜੀ। ਆਹ ਲਓ, ਆਹ ਕਰ ਲਿਆ ਆਪਾਂ ਨੇ ਮਿਕਸ। ਤੇ ਹੁਣ ਇਹ 'ਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਨੂਣ, ਅੱਧਾ ਕੁ ਚਮਚਾ ਆਪਾਂ ਨੇ ਨੂਣ ਦਾ ਪਾਇਆ, ਠੀਕ ਹੈ ਜੀ। ਤੇ ਥੋੜ੍ਹੀ ਜਿਹੀ ਪਾ ਲੈਣੀ ਚੀਨੀ, ਜ਼ਿਆਦਾ ਨਹੀਂ ਪਾਉਣੀ ਹੈਗੀ, ਕਿਤੇ ਮਿੱਠੀਆਂ ਰੋਟੀਆਂ ਬਣ ਜਾਵੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਲਓ ਜੀ, ਆਪਾਂ ਨੇ ਪਾ ਲਿਆ ਦੁੱਧ ਇਹ 'ਚ। ਇੱਕ ਗਲਾਸ ਆਪਣੇ ਕੋਲ ਦੁੱਧ ਦਾ, ਠੀਕ ਹੈ ਜੀ। ਅੱਧਾ ਗਲਾਸ ਆਪਾਂ ਨੇ ਇਹਦੇ ਵਿੱਚ ਪਾ ਲਿਆ। ਆਹ ਲਓ। ਤੇ ਤੁਸੀਂ ਇਹਦੇ ਵਿੱਚ ਜੇ ਨੌਨ ਵੈਜ ਖਾਂਦੇ ਹੋ ਤਾਂ ਇੱਕ ਅੰਡਾ ਵੀ ਪਾ ਸਕਦੇ ਹੋ, ਜੇ ਦੁੱਧ ਨਹੀਂ ਪਾਉਣਾ। ਤੇ ਇਹਨੂੰ ਕਰਾਂਗੇ ਮਿਕਸ ਚੰਗੀ ਤਰ੍ਹਾਂ ਸਾਰੇ ਨੂੰ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਲਓ ਜੀ, ਇਹਨੂੰ ਆਪਾਂ ਮਲਾਂਗੇ ਹੁਣ ਇੱਦਾਂ। ਤੇ ਲਓ ਜੀ, ਆਟਾ ਹੋ ਗਿਆ ਆਪਣਾ ਮਿਕਸ ਸਾਰਾ। ਹੁਣ ਪਾਵਾਂਗੇ ਥੋੜ੍ਹਾ ਜਿਹਾ ਪਾਣੀ। ਪਾਣੀ ਪਾਉਣਾ ਥੋੜ੍ਹਾ ਥੋੜ੍ਹਾ ਕਰਕੇ, ਕਿਉਂਕਿ ਉਹ ਆਟਾ ਆਪਾਂ ਨੇ ਜ਼ਿਆਦਾ ਇਹ ਪਤਲਾ ਨਹੀਂ ਕਰਨਾ ਹੈਗਾ, ਆਪਾਂ ਨੇ ਇਹਨੂੰ ਮਲ ਮਲ ਕੇ ਪਤਲਾ ਕਰਨਾ, ਠੀਕ ਹੈ ਜੀ, ਐਨ ਚੰਗੀ ਤਰ੍ਹਾਂ। ਜੇ ਮੰਨ ਲਓ ਜ਼ਿਆਦਾ ਪਤਲਾ ਕਰ ਲਿਆ, ਫਿਰ ਕੰਮ ਹੋ ਜਾਊਗਾ ਗੜਬੜ। ਬਣਾਉਣੀ ਜਾਓਗੇ ਤੁਸੀਂ ਰੁਮਾਲੀ ਰੋਟੀ, ਬਣ ਜਾਣਾ ਹੋਰੇ ਕੁਛ, ਫਿਰ ਤੁਸੀਂ ਕਹਿਣਾ ਵੀ ਤੁਸੀਂ ਚੰਗੀ ਤਰ੍ਹਾਂ ਨਹੀਂ ਦੱਸਿਆ। ਇਸ ਕਰਕੇ ਇਹਨੂੰ ਪਹਿਲਾਂ ਆਪਾਂ ਨੇ ਘੱਟ ਪਾਣੀ 'ਚ, ਠੀਕ ਹੈ ਜੀ, ਮਿਕਸ ਕਰਨਾ ਸਾਰੇ ਨੂੰ। ਤੇ ਲਓ ਜੀ, ਆਟਾ ਆਪਣਾ, ਠੀਕ ਹੈ ਜੀ, ਹੋ ਗਿਆ ਸੈੱਟ। ਥੋੜ੍ਹਾ ਜਿਹਾ ਪਾਣੀ ਦਾ ਛਿੱਟਾ ਹੋਰ ਲਾਉਂਗੇ, ਕਿਉਂਕਿ ਹਾਲੇ ਇਹ ਥੋੜ੍ਹਾ ਜਿਹਾ ਕੈੜਾ ਏ। ਤੇ ਹੁਣ ਆਪਾਂ ਨੇ ਇਹਨੂੰ ਇੱਦਾਂ ਮਲਣਾ, ਠੀਕ ਹੈ ਜੀ, ਇਸ ਤਰੀਕੇ ਨਾਲ। ਮੰਨ ਲਓ ਐਨ ਚੰਗੀ ਤਰ੍ਹਾਂ ਇਹਦਾ ਕਣ ਮਰ ਜਾਵੇ, ਵੀ ਸੌਫਟ ਹੋ ਜਾਵੇ, ਯਾਨੀ ਨਰਮ ਹੋ ਜਾਵੇ। ਇਸ ਤਰੀਕੇ ਨਾਲ ਮਲਾਈ ਕਰਨੀ ਇਹਦੀ ਆਪਾਂ ਨੇ ਤਕਰੀਬਨ ਘੱਟੋ ਘੱਟ 4-5 ਮਿੰਟ। ਲਓ ਜੀ, ਆਟਾ ਆਪਣਾ ਮਲ ਹੋ ਗਿਆ। ਆਹ ਦੇਖੋ ਕਿੰਨਾ ਵਧੀਆ, ਠੀਕ ਹੈ ਜੀ, ਆਟਾ ਆਪਣਾ ਲੱਗ ਗਿਆ, ਇੱਦਾਂ ਮਤਲਬ ਲੱਗਣਾ ਚਾਹੀਦਾ ਇਹ। ਤੇ ਹੁਣ ਆਪਾਂ ਇਹਦੇ ਪਰ ਪਾਵਾਂਗੇ ਥੋੜ੍ਹਾ ਜਿਹਾ ਦੇਸੀ ਘੀ ਜਾਂ ਰਿਫਾਈਂਡ ਪਾ ਲਿਓ, ਠੀਕ ਹੈ ਜੀ, ਸਰ੍ਹੋਂ ਦਾ ਤੇਲ ਵੀ ਚੱਲ ਜੂਗਾ।
ਤੇ ਹੁਣ ਆਪਾਂ ਨੇ 2-4 ਮਿੰਟ ਇਹਨੂੰ, ਠੀਕ ਹੈ ਜੀ, ਫੇਰ ਮਲਣਾ ਇਦਾਂ ਹੀ ਇਸ ਤਰੀਕੇ ਨਾਲ। ਤੇ ਲਓ ਜੀ, ਰੁਮਾਲੀ ਰੋਟੀ ਦਾ ਆਪਣਾ ਡੋ ਬਣ ਕੇ ਰੈਡੀ ਹੈ, ਠੀਕ ਹੈ ਜੀ। ਐਦਾਂ ਦਾ ਡੋ ਆਪਣਾ ਜਿਹੜਾ ਉਹ ਹੋਣਾ ਚਾਹੀਦਾ। ਤੇ ਹੁਣ ਆਪਾਂ ਇਹਦੇ ਪਰ ਲਾਵਾਂਗੇ ਹਲਕਾ ਜਿਹਾ ਦੇਸੀ ਘੀ, ਠੀਕ ਹੈ ਜੀ, ਚਾਹੇ ਰਿਫਾਈਂਡ ਲਾ ਲਿਓ, ਉਹ ਤੁਹਾਡੀ ਮਰਜ਼ੀ ਆ। ਤੇ ਇਹਨੂੰ ਆਪਾਂ ਨੇ ਹੁਣ ਦੇਸੀ ਘੀ ਤਾਂ ਕਰਕੇ ਲਾਇਆ ਵੀ ਉੱਪਰ ਤੇ ਸੁੱਕੇ ਨਾ, ਚਾਹੇ ਤੁਸੀਂ ਲਾ ਲਿਓ ਆਪਣਾ ਰਿਫਾਈਂਡ, ਸਰੋਂ ਦਾ ਤੇਲ ਵੀ ਚੱਲ ਜੂਗਾ। ਤੇ ਇਹਨੂੰ ਹੁਣ ਢੱਕ ਕੇ ਰੱਖ ਦੂੰਗੇ ਤਕਰੀਬਨ ਆਪਾਂ 1 ਘੰਟੇ ਵਾਸਤੇ, ਠੀਕ ਹੈ ਜੀ, ਤਾਂ ਜੋ ਆਟਾ ਹੈ ਜਿਹੜਾ ਚੰਗੀ ਤਰ੍ਹਾਂ ਢਲ ਜੂਗਾ। ਗਿੱਲੇ ਕੱਪੜੇ ਨਾਲ ਢੱਕ ਕੇ ਰੱਖ ਦੂੰਗੇ, ਜਿਹੜੀ ਕੱਪੜਾ ਆਪਾਂ ਨੇ ਗਿੱਲਾ ਕਰਕੇ ਨਿਚੋੜ ਲਿਆ। ਤੇ ਮਿਲਦੇ ਹਾਂ ਉਸ ਤੋਂ ਬਾਅਦ। ਤੇ ਲਓ ਜੀ, ਆਟਾ ਆਪਣਾ ਰੈਡੀ ਹੈ ਜੀ। ਆਹ ਦੇਖੋ, ਹੁਣ ਤੁਹਾਨੂੰ ਦਿਖਾਉਂਦੇ ਆ, ਆਟਾ ਆਪਣਾ ਐਨ ਵਧੀਆ ਓਕੇ ਰਿਪੋਰਟ ਹੋ ਗਿਆ। ਤੇ ਹੁਣ ਬਣਾਉਂਦੇ ਆਪਾਂ ਇਹਦੇ ਪੇੜੇ, ਠੀਕ ਹੈ ਜੀ। ਥੋੜ੍ਹਾ ਜਿਹਾ ਸੁੱਕਾ ਮੈਦਾ ਲਾ ਲਿਆ ਆਪਾਂ ਨੇ ਹੱਥਾਂ ਨੂੰ, ਆ ਲਓ, ਠੀਕ ਹੈ ਜੀ। ਤੇ ਪੇੜਾ ਆਪਾਂ ਨੇ ਬਣਾਉਣਾ ਹਿਸਾਬ ਦਾ ਹੀ, ਜਿੰਨੀ ਕੁ ਰੋਟੀ ਆਪਾਂ, ਠੀਕ ਹੈ ਜੀ, ਘਰਾਂ ਬਣਾਉਂਦੇ ਆ, ਓਡਾ ਕੁ ਪੇੜਾ ਬਣਾਇਓ, ਕਿਉਂਕਿ ਜੇ ਜ਼ਿਆਦਾ ਬੜਾ ਪੇੜਾ ਬਣਾਉਂਗੇ ਤਾਂ ਆਪਣੇ ਕੋਲ ਸੇਕਣ ਵਾਸਤੇ ਘਰਾਂ ਨੋਰਮਲ ਤਵਾ ਹੀ ਹੁੰਦਾ, ਠੀਕ ਹੈ ਜੀ। ਜਾਂ ਫਿਰ ਤੁਸੀਂ ਕੋਈ ਕੜਾਹੀ ਰੱਖ ਲਿਓ, ਠੀਕ ਹੈ ਜੀ, ਚੁੱਲ੍ਹੇ 'ਤੇ ਗੋਲ, ਜੇ ਤੁਹਾਡੇ ਕੋਲ ਕੋਈ ਬੜੀ ਕੜਾਹੀ ਹੋਈ ਇਹਨੂੰ ਸੇਕਣ ਵਾਸਤੇ, ਜਾਂ ਫਿਰ ਕੋਈ ਇੱਦਾਂ ਦਾ ਫਰਾਈ ਪੈਨ ਰੱਖ ਲਿਓ, ਠੀਕ ਹੈ ਜੀ, ਪਰ ਰੋਟੀ ਸੇਕ ਹੋ ਜਾਵੇ। ਪਰ ਮੈਂ ਸੇਕੂੰਗਾ ਸਿੰਪਲ ਤਰੀਕੇ ਨਾਲ, ਕਿਉਂਕਿ ਤੁਸੀਂ ਘਰੇ ਬਣਾ ਸਕੋ। ਮੇਰੇ ਕੋਲ ਹੈਗਾ, ਠੀਕ ਹੈ ਜੀ, ਨੌਨ ਸਟਿਕ ਪੈਨ, ਜਿਹੜਾ ਕਿ ਕਾਫੀ ਬੜਾ ਹੈ, ਰੋਲਾਂ ਵਾਲਾ, ਜਿਹੜਾ ਅਸੀਂ ਵਿਆਹਾਂ ਬੂਹਾਂ 'ਚ ਰੋਲ ਬਣਾਉਣ ਵਾਸਤੇ ਵਰਤਦੇ ਹਾਂ। ਮੈਂ ਇਹਦੇ 'ਤੇ ਹੀ ਬਣਾਉਂਗਾ। ਜਾਂ ਤੁਹਾਡੇ ਕੋਲ ਕੋਈ ਤਵੀ ਹੋਵੇ, ਠੀਕ ਹੈ ਜੀ, ਜਿੱਦਾਂ ਕੋਈ ਆਮ ਆਪਣੇ ਬੜੀਆਂ ਤਵੀਆਂ ਹੁੰਦੀਆਂ, ਜੇ ਉਹ ਬੜੀ ਤਵੀ ਹੋਈ ਚੁੱਲ੍ਹੇ 'ਤੇ ਬਣਾ ਲਿਓ ਤਾਂ ਥੋੜ੍ਹਾ ਜਿਹਾ ਬੜਾ ਪੇੜਾ ਤੋੜ ਲਿਓ, ਪਰ ਨਹੀਂ ਫਿਰ, ਠੀਕ ਹੈ ਜੀ, ਨੋਰਮਲ ਪੇੜਾ ਹੀ ਬਣਾਇਓ। ਤੇ ਲਓ ਜੀ, ਐਡੇ ਐਡੇ ਕੁ ਪੇੜੇ ਮੈਂ ਆਮ ਜਿੰਨੀ ਨੋਰਮਲ ਰੋਟੀ ਹੁੰਦੀ ਉਹਦੇ ਨਾਲੋਂ ਥੋੜ੍ਹਾ ਜਿਹਾ ਬੜਾ ਹੈ, ਬਸ 19-20 ਦਾ ਫਰਕ ਹੈ। ਐਡੇ ਐਡੇ ਕੁ ਪੇੜੇ ਮੈਂ ਬਣਾ ਕੇ ਰੱਖ ਲੂੰਗਾ। ਤੇ ਪੇੜੇ ਬਣਾਉਣੇ ਆ ਜੀ ਬਿਲਕੁਲ ਸਾਫ਼ ਸੁਥਰੇ, ਠੀਕ ਹੈ ਜੀ, ਇਸ ਤਰੀਕੇ ਨਾਲ। ਜੇ ਪੇੜੇ ਵਧੀਆ ਹੋਣਗੇ ਫਿਰ ਰੋਟੀ ਵਧੀਆ ਹੋਊਗੀ। ਇੱਕ ਪੇੜਾ ਆਪਣਾ ਥੋੜ੍ਹਾ ਛੋਟਾ ਰਹਿ ਗਿਆ, ਕੋਈ ਚੱਕਰ ਨਹੀਂ, ਇਹਦੀ ਛੋਟੀ ਰੋਟੀ ਬਣਾ ਲਾਂਗੇ, ਠੀਕ ਹੈ ਜੀ। ਲਓ ਜੀ, ਪੇੜੇ ਆਪਣੇ ਰੈਡੀ ਆ ਤੇ ਹੁਣ ਬੇਲਦੇ ਹਾਂ ਆਪਾਂ ਰੋਟੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਬੇਲਾਂਗੇ। ਆਪਾਂ ਨੇ ਸੁੱਕਾ ਮੈਦਾ ਡਸਟ ਕਰ ਲਿਆ, ਠੀਕ ਹੈ, ਸਲੇਬ ਪਰ। ਸਲੇਬ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਈ ਤੀ ਪਹਿਲਾਂ। ਤੇ ਉਸ ਤੋਂ ਬਾਅਦ ਇਹਨੂੰ ਆਪਾਂ, ਠੀਕ ਹੈ ਜੀ, ਪੇੜੇ ਨੂੰ ਥੋੜ੍ਹਾ ਜਿਹਾ ਮੈਦਾ ਲਾ ਲੂੰਗੇ ਸੁੱਕਾ ਤੇ ਇਦਾਂ ਦੱਬ ਲੂੰਗੇ। ਤੇ ਨਾਲੇ, ਠੀਕ ਹੈ ਜੀ, ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਬੇਲਣਾ, ਪਰ ਸੁੱਕਾ ਮੈਦਾ ਜ਼ਰੂਰ ਲਾ ਲਿਓ ਤਾਂ ਜੋ ਇਹ ਚਿਪਕੇ ਨਾ। ਐਨ ਚੰਗੀ ਤਰ੍ਹਾਂ ਬੇਲਣਾ ਆਪਾਂ ਨੇ, ਜਿੰਨੀ ਆਪਾਂ ਤੇ ਰੋਟੀ ਲੰਬੀ ਬੇਲ ਹੋ ਗਈ।
ਆ ਲਓ ਜੀ, ਰੋਟੀ ਆਪਣੀ ਵਧੀਆ ਬੇਲਦੀ ਆ ਨੀਚੋਂ ਨਾਲ, ਠੀਕ ਹੈ ਜੀ। ਪਿਆਰ ਨਾਲ ਬੇਲਣੀ ਇਹ, ਮਤਲਬ ਜਿਹੜੀ ਸਾਰੀ ਇੱਕ ਬਰਾਬਰ ਬੇਲ ਹੋ ਜਾਵੇ, ਠੀਕ ਹੈ ਜੀ। ਮੰਨ ਲਓ ਐਨ ਚੰਗੀ ਤਰ੍ਹਾਂ। ਤੇ ਜੇ ਤੁਹਾਡਾ ਮੈਦਾ, ਠੀਕ ਹੈ ਜੀ, ਰੋਟੀ ਬੇਲਦੇ ਟਾਈਮ ਵਾਪਸ ਮੁੜਦਾ ਹੋਇਆ, ਫੇਰ ਸਮਝ ਲਓ ਤੁਹਾਡਾ ਮੈਦਾ ਜਿਹੜਾ ਮਤਲਬ ਆਟਾ ਲਾਇਆ ਆਪਾਂ ਨੇ ਉਹ ਸਹੀ ਨਹੀਂ ਮਲ ਹੋਇਆ। ਆਪਣੀ ਰੋਟੀ ਦੇਖੋ ਕਿੰਨੀ ਵਧੀਆ ਬਿਲ ਗਈ। ਸੋ ਇਸ ਤਰੀਕੇ ਨਾਲ ਆਪਾਂ ਨੇ ਰੋਟੀ ਜਿਹੜੀ ਉਹ ਬੇਲਣੀ ਆ। ਤੇ ਲਓ ਜੀ, ਰੋਟੀ ਆਪਾਂ ਨੇ ਬੇਲ ਲਈ। ਹੁਣ ਆਪਾਂ ਨੇ ਚੱਕ ਕੇ, ਠੀਕ ਹੈ ਜੀ, ਥੋੜ੍ਹੀ ਬਹੁਤੀ ਇਸ ਤਰੀਕੇ ਨਾਲ ਵੀ ਵਧਾ ਲੈਣੀ ਇਹ। ਜ਼ਿਆਦਾ, ਠੀਕ ਹੈ ਜੀ, ਕੋਈ ਐਕਟਿੰਗ ਕਰਨ ਦੀ ਲੋੜ ਨਹੀਂ ਹੈਗੀ ਵੀ ਇੱਦਾਂ ਮਾਰਨੀ ਉੱਦਾਂ ਮਾਰਨੀ, ਕਿਉਂਕਿ ਆਪਾਂ ਬਣਾ ਰਹੇ ਹਾਂ ਹੋਮਮੇਡ। ਤੇ ਇੱਦਾਂ ਥੋੜ੍ਹੀ ਜਿਹੀ ਇਹਨੂੰ ਮਾਰੂੰਗੇ, ਠੀਕ ਹੈ ਜੀ, ਹੱਥਾਂ ਨਾਲ, ਹਲਕੇ ਹੱਥਾਂ ਨਾਲ, ਤਾਂ ਆਪਣੀ ਰੋਟੀ ਥੋੜ੍ਹੀ ਜਿਹੀ ਹੋਰ ਵੱਧ ਜੂਗੀ, ਠੀਕ ਹੈ ਜੀ। ਆਹ ਦੇਖੋ। ਤੇ ਲਓ ਜੀ, ਹੁਣ ਚੱਲਦੇ ਹਾਂ ਤਵੇ ਵਾਲੀ ਸਾਈਡ। ਤੇ ਇੱਧਰ ਰੱਖਿਆ ਵਾ ਜੀ ਆਪਾਂ ਨੇ ਤਵਾ। ਤਵੇ ਦਾ ਸੇਕ ਹੈਗਾ ਫੁੱਲ ਐਨ ਕਰਿਆ ਵਾ ਆਪਾਂ ਨੇ, ਠੀਕ ਹੈ ਜੀ। ਸੇਕ ਨਹੀਂ ਘੱਟ ਹੋਣਾ ਚਾਹੀਦਾ। ਤੇ ਜੇ ਤੁਹਾਡੇ ਕੋਲ ਤਵੀ ਹੋਈ ਦੂਈ ਨੋਰਮਲ, ਤਾਂ ਤੁਸੀਂ ਕਿਆ ਕਰਨਾ, ਨੋਨ ਸਟਿੱਕ ਨਾ ਹੋਈ ਤਾਂ ਇੱਕ ਕੌਲੀ ਦੇ ਵਿੱਚ, ਠੀਕ ਹੈ ਜੀ, ਪਾਣੀ ਪਾਉਣਾ, ਉਹਦੇ ਵਿੱਚ 2 ਚਮਚੇ ਨੂਣ ਦੇ ਪਾ ਕੇ ਤਵੇ 'ਤੇ ਨੂਣ ਵਾਲਾ ਪਾਣੀ ਮਾਰ ਲਿਓ, ਠੀਕ ਹੈ ਜੀ। ਪਰ ਆਪਣੇ ਕੋਲ ਨੋਨ ਸਟਿੱਕ ਹੈਗਾ। ਤੇ ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਪਿਆਰ ਨਾਲ ਇੱਦਾਂ, ਠੀਕ ਹੈ ਜੀ, ਉੱਪਰ ਇਹਦੇ ਪਾ ਲੂੰਗੇ ਇਸ ਤਰੀਕੇ ਨਾਲ। ਆਹ ਲਓ, ਠੀਕ ਹੈ ਜੀ। ਤੇ ਸੇਕ ਆ ਜਿਹੜਾ ਐਨ ਫੁੱਲ ਹੋਣਾ ਚਾਹੀਦਾ ਏ, ਸੇਕ ਨਹੀਂ ਘੱਟ ਹੋਣਾ ਚਾਹੀਦਾ, ਠੀਕ ਹੈ ਜੀ। ਤਵਾ ਐਨ ਪੂਰਾ ਗਰਮ ਚਾਹੀਦਾ ਏ। ਤੇ ਥੋੜ੍ਹੀ ਥੋੜ੍ਹੀ ਇਹਨੂੰ ਪ੍ਰੈਸ ਕਰ ਲੂੰਗੇ ਆਪਾਂ, ਠੀਕ ਹੈ ਜੀ। ਕਿਸੇ ਕੋਈ ਕੱਪੜਾ ਲੈ ਲਿਓ ਜਾਂ ਹੱਥ ਨਾਲ ਹੀ। ਤੇ ਇੱਦਾਂ ਹਲਕੀ ਹਲਕੀ ਇਹਨੂੰ ਛੇੜੂਗੇ ਤੇ ਉਸ ਤੋਂ ਬਾਅਦ ਨਾਲ ਲੱਗਦੀ ਆਪਾਂ ਨੇ ਮਾਰ ਦੇਣੀ ਇਹਨੂੰ ਪਲਟੀ, ਠੀਕ ਹੈ ਜੀ। ਆਹ ਦੇਖੋ, ਕਿਉਂਕਿ ਜ਼ਿਆਦਾ ਨਹੀਂ ਇਹਨੂੰ ਇੱਕ ਸਾਈਡ 'ਤੇ ਆਪਾਂ ਨੇ ਸੇਕਣਾ। ਤੇ ਇੱਦਾਂ ਹੀ ਆਪਾਂ ਇਹਨੂੰ ਦੂਜੀ ਸਾਈਡ 'ਤੇ ਵੀ ਦੱਬ ਦੂੰਗੇ ਇਸ ਤਰੀਕੇ ਨਾਲ। ਜੇ ਹੱਥਾਂ ਨੂੰ ਮਾੜਾ ਮੋਟਾ ਕੁਛ ਲੱਗਦਾ ਹੋਇਆ, ਠੀਕ ਹੈ, ਗਰਮ ਲੱਗਦਾ ਹੋਇਆ, ਤਾਂ ਕੱਪੜਾ ਵੀ ਲੈ ਸਕਦੇ ਹਾਂ। ਤੇ ਫਿਰ ਆਪਾਂ ਜਿਹੜੀ ਇਹਨੂੰ ਇੱਦਾਂ ਹੀ। ਤੇ ਲਓ ਜੀ, ਰੋਟੀ ਆਪਣੀ ਰੁਮਾਲੀ ਰੈਡੀ ਆ। ਤੇ ਹੁਣ ਸੇਕ ਕਰਦੇ ਹਾਂ ਥੋੜ੍ਹਾ ਜਿਹਾ ਘੱਟ, ਤੇ ਇਹਨੂੰ ਸੇਕ ਕੇ, ਠੀਕ ਹੈ ਜੀ, ਹਲਕੀ ਜੀ, ਕਿਉਂਕਿ ਰੋਟੀ ਹੈ ਜਿਹੜੀ ਇਹ ਜ਼ਿਆਦਾ ਨਹੀਂ ਸੇਕ ਹੁੰਦੀ। ਜੇ ਇਹਨੂੰ ਜ਼ਿਆਦਾ ਸੇਕੂਗੇ ਫਿਰ ਇਹਨੇ ਕੈੜੀ ਹੋ ਜਾਣਾ, ਠੀਕ ਹੈ ਜੀ। ਲਓ ਜੀ, ਰੋਟੀ ਆਪਣੀ ਰੈਡੀ ਆ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਬਣਾ ਸਕਦੇ ਹਾਂ ਰੁਮਾਲੀ ਰੋਟੀ ਘਰੇ। ਤੇ ਹੁਣ ਇਹਨੂੰ ਕੱਢਦੇ ਹਾਂ ਪਲੇਟ 'ਚ। ਆਹ ਦੇਖੋ ਜੀ, ਕਿੰਨੀ ਵਧੀਆ ਆਪਣੀ ਰੁਮਾਲੀ ਰੋਟੀ ਬਣ ਗਈ, ਠੀਕ ਹੈ ਜੀ। ਇਹਨੂੰ ਜਿੱਦਾਂ ਮਰਜ਼ੀ ਤੁਸੀਂ ਫੋਲਡ ਕਰ ਲਿਓ, ਠੀਕ ਹੈ ਜੀ। ਆਹ ਦੇਖੋ, ਠੀਕ ਹੈ ਜੀ। ਉਸ ਤੋਂ ਬਾਅਦ ਦੇਖੋ ਐਨ ਫੁੱਲ ਗਈ। ਸੋ ਇਸ ਤਰੀਕੇ ਨਾਲ ਬਣਾ ਸਕਦੇ ਹਾਂ ਜੀ ਆਪਾਂ ਘਰੇ ਰੁਮਾਲੀ ਰੋਟੀ। ਤੇ ਲਓ ਜੀ, ਇੱਕ ਰੋਟੀ ਆਪਾਂ ਹੋਰ ਬੇਲਦੇ ਹਾਂ। ਤੇ ਲਓ ਜੀ, ਆਪਾਂ ਨੇ ਦੂਜੀ ਰੋਟੀ ਵੀ ਬੇਲ ਲਈ ਹੈ, ਠੀਕ ਹੈ ਜੀ। ਤੇ ਇਹਨੂੰ ਵੀ ਇਸ ਤਰੀਕੇ ਨਾਲ ਆਪਾਂ ਕਰ ਲੂੰਗੇ ਸੈੱਟ ਜੀ ਮਾੜੀ ਜੀ।
ਜੇ ਮਾੜੀ ਮੋਟੀ ਕਿਤੇ ਤੇ ਫਟ ਵੀ ਗਈ ਕੋਈ ਚੱਕਰ ਨਹੀਂ, ਕਿਉਂਕਿ ਇਹ ਪਤਲੀ ਹੁੰਦੀ ਆ, ਠੀਕ ਹੈ ਜੀ, ਮਾੜੀ ਮੋਟੀ ਫਟ ਸਕਦੀ ਆ ਇੱਕ ਅੱਧਾ। ਤੇ ਲਓ ਜੀ, ਇਹਨੂੰ ਵੀ ਆਪਾਂ ਤਵੇ ਤੇ ਪਾ ਲਾਂਗੇ, ਠੀਕ ਹੈ ਜੀ। ਇਸ ਤਰੀਕੇ ਨਾਲ ਪਿਆਰ ਜੇ ਨਾਲ ਇੱਦਾਂ ਪ੍ਰੈਸ ਕਰ ਲਾਂਗੇ। ਤੇ ਸੇਕ ਤੁਸੀਂ ਐਨ ਫੁੱਲ ਰੱਖਣਾ, ਠੀਕ ਹੈ ਜੀ, ਸੇਕ ਨਹੀਂ ਤਾਂ ਘੱਟ ਹੋਣਾ ਚਾਹੀਦਾ। ਤੇ ਇੱਕ ਇਹ ਘੀ ਲਾ ਕੇ ਨਹੀਂ ਸੇਕਣੀ, ਠੀਕ ਹੈ ਜੀ, ਕਿਉਂਕਿ ਤੁਸੀਂ ਘੀ ਲਾ ਕੇ ਸੇਕੋਗੇ ਫਿਰ ਰੁਮਾਲੀ ਰੋਟੀ ਦੀ ਜਗ੍ਹਾ ਬਣ ਜਾਊਗਾ ਪਰੌਂਠਾ। ਤੇ ਨਾਲ ਲੱਗਦੀ ਜਦੋਂ ਇੱਕ ਸਾਈਡ ਤੇ ਹੋਗੀ, ਦੂਜੀ ਸਾਈਡ ਮਾਰ ਦੇਣੀ ਪਲਟੀ। ਆਹ ਦੇਖੋ, ਠੀਕ ਹੈ ਜੀ, ਕਿੰਨੀ ਵਧੀਆ ਆਪਣੀ ਰੁਮਾਲੀ ਰੋਟੀ ਬਣੀ ਆ, ਬਿਲਕੁਲ ਹੋਮਮੇਡ। ਸੋ ਇੱਦਾਂ ਤੁਸੀਂ ਬਣਾ ਸਕਦੇ ਆ ਜੀ ਘਰਾਂ ਰੁਮਾਲੀ ਰੋਟੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਸੋ ਇੱਦਾਂ ਦੱਬ ਦੱਬ ਕੇ ਸੇਕ ਲਾਂਗੇ ਆਪਾਂ ਇਹਨੂੰ। ਇਸ ਤਰੀਕੇ ਨਾਲ ਬਣਾ ਸਕਦੇ ਹਾਂ ਜੀ ਆਪਾਂ ਘਰੇ, ਬਿਲਕੁਲ ਸਿੰਪਲ ਤਰੀਕਾ ਹੈ ਤੁਹਾਡੇ ਸਾਹਮਣੇ, ਠੀਕ ਹੈ ਜੀ। ਸੋ ਆਹ ਬਿਲਕੁਲ ਸਿੰਪਲ ਤਰੀਕਾ ਹੈ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਮੈਂ ਹੁਣ ਸਾਰੀਆਂ ਰੋਟੀਆਂ ਬਣਾ ਲਾਂਗਾ, ਮਿਲਦੇ ਹਾਂ ਫਿਰ ਬਾਅਦ ਚ। ਬਸ ਜਦੋਂ ਵੀ ਰੋਟੀ ਆਪਾਂ ਨੇ ਸੇਕਣੀ ਹੈ ਜੀ, ਠੀਕ ਹੈ ਜੀ, ਸੇਕ ਆ ਜਿਹੜਾ ਉਹ ਫੁੱਲ ਹੋਣਾ ਚਾਹੀਦਾ। ਹੱਥ 'ਚ ਕੋਈ ਕੱਪੜਾ ਫੜ ਦਿਓ, ਠੀਕ ਹੈ ਜੀ, ਉਹਨਾਂ ਨਾਲ ਮਾੜੀ ਮੋਟੀ ਦੱਬ ਲਿਓ ਇਹਨੂੰ, ਕਿਉਂਕਿ ਰੋਟੀ ਹੈ ਜਿਹੜੀ ਇਹ ਜ਼ਿਆਦਾ ਨਹੀਂ ਸਿੱਕਦੀ। ਜੇ ਤੁਸੀਂ ਕੜਾਹੀ ਤੇ ਸੇਕਣੀ ਹੋਈ, ਕੜਾਹੀ ਪੁੱਠੀ ਕਰਕੇ ਉਹਦੇ ਪਰ ਵੀ ਸੇਕ ਸਕਦੇ ਹੋ, ਠੀਕ ਹੈ ਜੀ, ਪਰ ਉਹਦੇ ਪਰ ਤੁਹਾਨੂੰ ਥੋੜ੍ਹਾ ਜਿਹਾ ਨੂਣ ਮਾਰਨਾ ਪੈਣਾ ਪਾਣੀ 'ਚ ਘੋਲ ਕੇ, ਅਤੇ ਉਹ ਥੋੜ੍ਹਾ ਜਿਹਾ ਖਤਰਨਾਕ ਵੀ ਹੈ, ਕਿਉਂਕਿ ਘਰੇ ਬਣਾਉਂਗੇ ਕੜਾਹੀ ਮਾੜੀ ਮੋਟੀ ਇੱਧਰ ਉੱਧਰ ਹੋ ਕੇ ਹੱਥ ਪੈਰ 'ਤੇ ਵੀ ਗਿਰ ਸਕਦੀ ਹੈ, ਕਿਉਂਕਿ ਠੀਕ ਹੈ ਜੀ ਗਰਮ ਹੁੰਦੀ ਆ। ਥੋੜ੍ਹੀ ਜਿਹੀ ਕੋਈ ਤਵੀ ਬੜੀ ਲੈ ਲਿਓ, ਬੜੀ ਤਵੀ ਪਰ, ਠੀਕ ਹੈ ਜੀ, ਆਸਾਨੀ ਨਾਲ ਜਿਹੜੀ ਰੋਟੀ ਆਪਣੀ ਰੁਮਾਲੀ ਉਹ ਬਣ ਜੂਗੀ, ਠੀਕ ਹੈ ਜੀ। ਅਤੇ ਸੇਕ ਇਹ ਜ਼ਿਆਦਾ ਨਹੀਂ ਹੁੰਦੀ ਆ, ਕਿਉਂਕਿ ਫਿਰ ਇਹ ਕੈੜੀ ਹੋ ਜਾਂਦੀ ਆ। ਦੇਖੋ ਹੁਣ ਰੋਟੀ ਆਪਣੀ ਓਕੇ ਆ, ਆ ਲਓ, ਠੀਕ ਹੈ ਜੀ। ਇਹਨੂੰ ਵੀ ਕੱਢਦੇ ਆ ਉੱਧਰ, ਤੇ ਇੱਧਰ ਆਪਣੀ ਰੋਟੀ, ਠੀਕ ਹੈ ਜੀ, ਇੱਕ ਆਪਾਂ ਨੇ ਹੋਰ ਵੇਲ ਲਈ। ਆਹ ਦੇਖੋ ਜੀ ਕਿੰਨੀਆਂ ਵਧੀਆ ਰੋਟੀਆਂ ਆਪਣੀਆਂ ਬਣ ਰਹੀਆਂ, ਬਿਲਕੁਲ ਤਵੇ ਪਰੇ ਬਣਾ ਲਈਆਂ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਬਣਾ ਕੇ ਤੁਸੀਂ ਰੁਮਾਲੀ ਰੋਟੀ ਘਰੇ ਇੰਜੋਏ ਕਰ ਸਕਦੇ ਹੋ, ਖਾ ਸਕਦੇ ਹੋ, ਠੀਕ ਹੈ ਜੀ, ਕਿਸੇ ਵੀ ਦਾਲ ਸਬਜ਼ੀ ਨਾਲ। ਸੋ ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਲਓ ਜੀ, ਰੁਮਾਲੀ ਰੋਟੀਆਂ ਬਣ ਕੇ ਆਪਣੀਆਂ ਤਿਆਰ ਹੈ ਜੀ। ਸੋ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਕਿੰਨੇ ਸੌਖੇ ਤਰੀਕੇ ਨਾਲ ਆਪਾਂ ਨੇ ਬਣਾਈਆਂ ਇਹ, ਠੀਕ ਹੈ ਜੀ। ਆਹ ਦੇਖੋ, ਸੋ ਇਸ ਤਰੀਕੇ ਨਾਲ ਤੁਸੀਂ ਬਣਾ ਕੇ ਘਰੇ ਟਰਾਈ ਕਰ ਸਕਦੇ ਹੋ, ਖਾ ਸਕਦੇ ਹੋ, ਠੀਕ ਹੈ ਜੀ, ਰੁਮਾਲੀ ਰੋਟੀ ਇੰਜੋਏ ਕਰ ਸਕਦੇ ਹੋ। ਸੋ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਆਹ ਦੇਖੋ ਕਿੰਨੀਆਂ ਸੋਹਣੀਆਂ ਰੋਟੀਆਂ ਬਣੀਆਂ ਆਪਣੀਆਂ, ਤੇ ਤੁਸੀਂ ਇਹਨੂੰ ਜਿੱਦਾਂ ਮਰਜ਼ੀ, ਠੀਕ ਹੈ ਜੀ, ਰੁਮਾਲ ਵਾਂਗ ਫੋਲਡ ਕਰ ਲਿਓ, ਠੀਕ ਹੈ ਜੀ। ਆਹ ਦੇਖੋ, ਆ ਲਓ, ਠੀਕ ਹੈ ਜੀ, ਐਨ ਆਪਣੀ ਮੁੱਠੀ ਦੇ ਵਿੱਚ ਆ ਗਈ ਇਹ। ਆ ਲਓ, ਠੀਕ ਹੈ ਜੀ। ਸੋ ਇਦਾਂ ਬਣਾ ਸਕਦੇ ਹਾਂ ਜੀ ਆਪਾਂ ਘਰੇ ਬਿਲਕੁਲ ਸੌਖੇ ਤਰੀਕੇ ਨਾਲ ਰੁਮਾਲੀ ਰੋਟੀ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।